ਪੁੱਤ ਕਪੁੱਤ ਹੋ ਜਾਂਦੇ ਨੇ, ਇਹ ਸੁਣਿਆ ਤਾਂ ਬਹੁਤ ਹੈ, ਪਰ ਤੁਹਾਨੂੰ ਅੱਜ ਅਸੀਂ ਇੱਕ ਐਸੀ ਤਸਵੀਰ ਦਿਖਾਉਂਦੇ ਹਾਂ ਜਿਸ ਵਿੱਚ ਇਹ ਸਤਰਾਂ ਸਹੀ ਢੁਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਨਸ਼ੇ ਨੇ ਜਿੱਥੇ ਪੰਜਾਬ ਦੀ ਜਵਾਨੀ ਬਰਬਾਦ ਕਰ ਦਿੱਤੀ ਹੈ, ਉੱਥੇ ਹੀ ਕਈ ਘਰ ਵੀ ਤਬਾਹ ਕਰ ਦਿੱਤੇ ਨੇ। ਲੋਕਾਂ ਦੇ ਸਿਰਾਂ ਤੋਂ ਉਹਨਾਂ ਦੀ ਛੱਤ ਤੱਕ ਖੋਹ ਲਈ ਹੈ ਅਤੇ ਲੋਕ ਦਰ-ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਨੇ। ਅੱਜ ਤੁਹਾਨੂੰ ਅਜਿਹੇ ਇੱਕ ਪਰਿਵਾਰ ਦੀ ਕਹਾਣੀ ਵਿਖਾਉਣ ਜਾ ਰਹੇ ਹਾਂ। ਅੰਮ੍ਰਿਤਸਰ ਦੇ ਬਾਬਾ ਬਕਾਲਾ ਦੀ ਤਹਿਸੀਲ ਅਧੀਨ ਆਉਂਦੇ ਪਿੰਡ ਡੇਰੀਵਾਲ ਵਿੱਚ ਇੱਕ ਬਜ਼ੁਰਗ ਜੋੜਾ ਰਹਿ ਰਿਹਾ ਹੈ। ਜ਼ਿਮੀਂਦਾਰ ਦੀ ਦਿੱਤੀ ਹੋਈ ਥੋੜੀ ਜਿਹੀ ਜ਼ਮੀਨ ਦੇ ਵਿੱਚ ਆਪਣੀ ਕੁੱਲੀ ਪਾ ਕੇ ਉਹ ਬੈਠਾ ਹੋਇਆ ਹੈ। ਬਜ਼ੁਰਗ ਜੋੜਾ ਨੂੰ ਉਸਦੇ ਪੁੱਤਰ ਨੇ ਤੇਰਾਂ ਸਾਲ ਪਹਿਲਾਂ ਘਰੋਂ ਕੱਢ ਦਿੱਤਾ ਸੀ ਤੇ ਹੁਣ ਇਹ ਬਜ਼ੁਰਗ ਜੋੜਾ ਦਾਨੀ ਸੱਜਣਾ ਨੂੰ ਅਪੀਲ ਕਰ ਰਿਹਾ ਹੈ ਕਿ ਸਾਡੇ ਲਈ ਇੱਕ ਕਮਰਾ ਹੀ ਪਾ ਦਿਓ। ਬਜ਼ੁਰਗ ਜੋੜੇ ਨੂੰ ਅੱਜ ਨਰਕ ਭਰੀ ਜ਼ਿੰਦਗੀ ਜੀਣ ਨੂੰ ਮਜਬੂਰ ਹੋਣਾ ਪੈ ਰਿਹਾ ਹੈ, ਕਿਉਂਕਿ ਉਹਨਾਂ ਦੇ ਪੁੱਤ ਨੇ ਨਸ਼ੇ ਵਿੱਚ ਪੈ ਕੇ ਆਪਣੇ ਹੀ ਮਾਪਿਓ ਨੂੰ ਤੇਰਾਂ ਸਾਲ ਤੋਂ ਘਰੋਂ ਕੱਢਿਆ ਹੋਇਆ ਹੈ। ਅੱਜ ਉਹ ਬਜ਼ੁਰਗ ਜੋੜਾ ਜ਼ਿਮੀਂਦਾਰ ਦੀ ਦਿੱਤੀ ਹੋਈ ਥੋੜੀ ਜਿਹੀ ਜ਼ਮੀਨ ਦੇ ਵਿੱਚ ਇੱਕ ਕੁੱਲੀ ਬਣਾ ਕੇ ਰਹਿਣ ਬਸੇਰਾ ਕਰ ਰਿਹਾ ਹੈ। ਰੋ ਰੋ ਕੇ ਦਾਨੀ ਸੱਜਣਾ ਨੂੰ ਇੱਕੋ ਹੀ ਅਪੀਲ ਕਰ ਰਿਹਾ ਹੈ ਕਿ ਜਿਹੜੇ ਕੁਝ ਕੁ ਸਾਹ ਬਚੇ ਨੇ, ਜਿਹੜੀ ਜ਼ਿੰਦਗੀ ਰਹਿ ਗਈ ਹੈ, ਉਸ ਨੂੰ ਸੁਖਾਵਾਂ ਕਰ ਦਿਓ, ਸਾਨੂੰ ਇੱਕ ਕਮਰਾ ਹੀ ਪਾ ਦਿਓ। ਆਪਣੇ ਪੁੱਤ ਦੇ ਹੁੰਦੇ ਹੋਏ ਇਸ ਬਜ਼ੁਰਗ ਜੋੜੇ ਨੂੰ ਬਾਹਰ ਲੋਕਾਂ ਕੋਲੋਂ ਪੈਸੇ ਮੰਗਣੇ ਪੈ ਰਹੇ ਨੇ। ਇਸ ਬਜ਼ੁਰਗ ਦਾ ਨਾਮ ਜਸਵੰਤ ਸਿੰਘ ਹੈ। ਉਸ ਦਾ ਇੱਕ ਬੇਟਾ ਹੈ ਜੋ ਨਸ਼ੇ ਦਾ ਆਦੀ ਸੀ। ਉਸ ਨਸ਼ੇ ਵਿੱਚ ਆਪਣੀ ਸਾਰੀ ਜ਼ਮੀਨ ਜਾਇਦਾਦ ਖਤਮ ਕਰ ਦਿੱਤੀ ਤੇ ਅੱਜ ਉਹ ਦਰ-ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਨੇ। ਇਹ ਪਿੰਡ ਦੇ ਬਾਹਰ ਕਿਸੇ ਜ਼ਿਮੀਂਦਾਰ ਵੱਲੋਂ ਦਿੱਤੀ ਗਈ ਜ਼ਮੀਨ ਦੇ ਉੱਪਰ ਆਪਣੀ ਕੁੱਲੀ ਪਾ ਕੇ ਰਹਿ ਰਹੇ ਨੇ ਅਤੇ ਪਿੰਡ ਦੇ ਵਿੱਚ ਜਾ ਕੇ ਲੋਕਾਂ ਦੇ ਕੋਲੋਂ ਰੋਟੀ ਮੰਗ ਕੇ ਖਾ ਰਹੇ ਨੇ। ਤੁਸੀਂ ਵੇਖ ਸਕਦੇ ਹੋ ਕਿਵੇਂ ਇਸ ਬਜ਼ੁਰਗ ਦੀ ਪਤਨੀ ਦੀ ਹਾਲਤ ਵੀ ਬਹੁਤ ਮਾੜੀ ਹੈ ਅਤੇ ਉਹ ਬਿਮਾਰ ਹੈ। ਕੋਈ ਵੀ ਇਹਨਾਂ ਨੂੰ ਪੁੱਛਣ ਵਾਲਾ ਨਹੀਂ ਹੈ। ਇਸ ਬਜ਼ੁਰਗ ਨੇ ਦੱਸਿਆ ਕਿ ਉਸ ਦੀਆਂ ਧੀਆਂ ਨੇ, ਪਰ ਉਹ ਵੀ ਘਰੋਂ ਬਹੁਤ ਮਾੜੀਆਂ ਨੇ। ਉਹ ਆਪਣੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਕਰਦੀਆਂ ਨੇ। ਉਹ ਸਾਨੂੰ ਕਈ ਵਾਰ ਕੱਪੜੇ ਦੇਣ ਆਉਂਦੀਆਂ ਨੇ। ਬਜ਼ੁਰਗ ਦਾ ਕਹਿਣਾ ਹੈ ਕਿ ਸਾਡੇ ਕੋਲ ਕੋਈ ਰਿਸ਼ਤੇਦਾਰ ਨਹੀਂ ਆਉਂਦਾ, ਅਸੀਂ ਬੜੀ ਹੀ ਮੁਸ਼ਕਲ ਨਾਲ ਗੁਜ਼ਾਰਾ ਕਰ ਰਹੇ ਹਾਂ। ਅਸੀਂ ਦਾਨੀ ਸੱਜਣਾ ਨੂੰ ਅਪੀਲ ਕਰਦੇ ਹਾਂ ਕਿ ਸਾਨੂੰ ਇੱਕ ਕਮਰਾ ਪਾ ਦਿਓ ਜਿਸ ਵਿੱਚ ਅਸੀਂ ਰਹਿ ਕੇ ਆਪਣੀ ਜ਼ਿੰਦਗੀ ਜੀ ਸਕੀਏ।
ਕੀ ਨਾਮ ਬਜ਼ੁਰਗੋ?
ਸਵਰਨ ਸਿੰਘ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਡੇਹਰੀਵਾਲ।
ਹਾਂਜੀ, ਕੀ ਕੀ ਕਹਿਣਾ ਚਾਹੋਗੇ ਅੱਜ ਜਿਹੜੇ ਤੁਸੀਂ ਇਹਨਾਂ ਹਾਲਾਤਾਂ ਦੇ ਵਿੱਚ ਬੈਠੇ ਹੋ?
ਤਹਿਸੀਲ ਬਾਬਾ ਬਕਾਲਾ। ਪੁੱਤ, ਮੈਂ ਤਾਂ ਤੁਹਾਡੇ ਗਾੜੀ ਇਹੋ ਅਰਜ਼ ਕਰਦਾ ਵੀ ਮੇਰਾ ਕੋਈ ਕਿਤੇ ਉੱਥੇ ਬ- ਪਾਣੀ ਦਾ, ਕੋਈ ਬੱਤੀ ਦਾ, ਕੋਈ ਕੋਠਾ ਮਠਾ ਬ- ਬਣ ਜੇ, ਜਿਹੜਾ ਅਸੀਂ ਉੱਥੇ ਜਾ ਕੇ ਤੇ ਬਾ- ਭੈਣ ਭਰਾ ਬਹਾ ਦੇਣ, ਬਹਾ ਕੇ ਸਾਨੂੰ ਕੋਈ ਆ ਕੇ ਵੇਲੇ ਕੁਵੇਲੇ ਸਾਡੀ ਬਾਂਹ ਫੜੂਗਾ, ਢਿੱਲੇ ਮੱਠੇ ਦਾ ਕੋਈ ਆ ਕੇ ਪਾਣੀ ਧਾਣੀ ਪਿਆ ਦੂਗਾ। ਇੱਥੇ ਸਾਨੂੰ ਕੋਈ ਨਹੀਂ ਗਾ ਜਾਂ ਪੁੱਛਣ ਗਿੱਛਣ ਵਾਲਾ। ਇਹ
ਤੁਹਾਡੇ ਪੁੱਤ ਕਿੱਥੇ ਹੈ, ਜਿਹੜਾ ਕਿ ਮਾਂ ਪਿਓ ਨੂੰ ਹਮੇਸ਼ਾ ਸੁਪਨਾ ਹੁੰਦਾ ਕਿ ਸਾਡੇ ਬੱਚੇ ਸਾਨੂੰ ਸਾਂਭਣਗੇ ਵੱਡੇ ਹੋ ਕੇ?
ਪੁੱਤ ਵੇਖ ਲਓ ਜੇ ਕਿਤੇ ਦੇਖਦਾ, ਪੁੱਤ ਨੇ ਆਉਣਾ ਨਾ ਹੀ ਜੀ, ਪੁੱਤ ਨੇ ਨਹੀਂ ਆਉਣਾ। ਜੇ ਆਊ ਵੀ ਰੱਜੇ ਆਉਣਾ ਤਾਂ ਘੁੰਮ ਕੇ ਚਲੇ ਜਾਣਾ। ਉਹਨੇ ਸਾਨੂੰ ਇਹ ਨਹੀਂ ਪੁੱਛਣਾ ਭਈ ਤੁਹਾਡੇ ਕੋਲ ਕੁਛ ਹੈਗਾ ਕਿ ਨਹੀਂ ਹੈਗਾ।
ਹੁਣ ਵੀ ਮੈਂ ਬਾਹਰ ਗਿਆ, ਪਿੰਡ ਗਿਆ, ਮੀਂਹ ਬੱਦਲ ਹੋਇਆ ਤਾਂ ਮੈਂ ਬੁਰੜੀ ਨੂੰ ਛੱਡ ਗਿਆ ਬਾਹਰ। ਮੈਂ ਰੋਟੀ ਕਿਸੇ ਕੋ ਪਕਵਾ ਕੇ ਲਿਆਇਆ ਤੇ ਬੁਰੜੀ ਭਿੱਜਣ ਡਈ, ਮੈਂ ਵੀ ਭਿੱਜਦਾ ਭੱਜਾ ਤੇ ਫਿਰ ਬੁਰੜੀ ਨੂੰ ਅੰਦਰ ਕੀਤਾ, ਡਿੱਗ ਪਈ ਕਰੀ ਤਾਂ ਵੀ ਮੈਂ ਰੋਂਦੇ ਕਰਾਂਦੇ ਤੇ ਠਾ ਕੇ ਕਿਤੇ ਵਕਤਾਂ ਦਾ ਅੰਦਰ ਕੀਤਾ ਤੇ ਹੁਣ ਵਿਚਾਰੀ ਦੇ ਲੀੜੇ ਲਾ ਕੇ ਤੇ ਗਲ ਪਾਏ ਆ।
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਰਹਿੰਦੇ ਨੂੰ?
ਮੈਨੂੰ ਪਤਾ ਤੇਰਾਂ ਸਾਲ ਹੋ ਗਏ ਇੱਥੇ।
ਤੇ ਜਿਵੇਂ ਕੋਈ ਮੌਸਮ ਖਰਾਬ ਹੋ ਜਾਂਦਾ ਹੈ, ਕੋਈ ਸਰਦੀ ਗਰਮੀ ਆਉਂਦੀ ਹੈ, ਤਾਂ ਤੁਹਾਨੂੰ ਇੱਥੇ ਕੌਣ ਦੇਖਦਾ ਆ ਕੇ?
ਕੋਈ ਨਹੀਂ ਵੇਂਹਦਾ, ਕੋਈ ਨਹੀਂ ਵੇਂਹਦਾ।
ਤੁਹਾਡੇ ਜਿਹੜੇ ਨੂੰਹ ਨੇ ਜਾਂ ਪੋਤਰੇ ਨੇ, ਉਹ ਵੀ ਨਹੀਂ ਤੁਹਾਨੂੰ ਪੁੱਛਦੇ?
ਨਹੀਂ ਪਤਾ। ਉਹ ਧੀਆਂ ਪੁੱਛਦੀਆਂ, ਧੀਆਂ ਆਉਂਦੀਆਂ ਜਾਂਦੀਆਂ ਵਾ, ਲੀੜਾ ਲੱਤਾ ਦਿੰਦੀਆਂ ਕਿਤੇ ਸੌ ਸੌ ਪੰਜਾਹ ਪੰਜਾਹ।
ਧੀਆਂ ਪੁੱਛਦੀਆਂ?
ਤੇ ਦੱਸਿਆ ਵੀ ਉਹ ਵੀ ਮਾਤੜਿਆ, ਉਹ ਵੀ ਮਾਤੜਿਆ ਵਿਚਾਰੀਆਂ ਆਪੋ ਆਪਣੇ ਤੇ ਘਰ ਸਾਂਭਦੀਆਂ ਤੇ ਨਿਆਣੇ ਪਾਲਦੀਆਂ ਡੰਗੋ ਡੰਗ।
ਪੁੱਤ ਕਦੇ ਵੀ ਨਹੀਂ ਆ ਕੇ ਤੇ ਪੁੱਛਿਆ ਪੁੱਤ ਨੇ ਤੁਹਾਡੇ ਨੇ?
ਆਉਂਦਾ ਵਾ ਤਾਂ ਦੱਸਿਆ ਵੀ ਆਉਂਦਾ ਰੱਜਿਆ ਆਉਣਾ, ਡਿੱਗਦੇ ਆਉਣਾ, ਆ ਕੇ ਤਾਂ ਇਸ ਤਰ੍ਹਾਂ ਘੁੰਮ ਕੇ ਤੇ ਫੇਰ ਚਲੇ ਜਾਣਾ। ਇਹ ਨੀ।
ਕੀ ਕਾਰਨ, ਨਸ਼ਾ ਕਰਦਾ ਉਹ?
ਨਸ਼ਾ ਕਰਦਾ।
ਨਸ਼ੇ ਦੇ ਕਰਕੇ ਹੀ ਸਾਰਾ ਕੁਝ ਤੁਹਾਨੂੰ ਇਸ ਤਰ੍ਹਾਂ ਕੀਤਾ ਹੋਇਆ?
ਸਾਰਾ ਕੁਛ ਹੀ ਜਾੜਤਾ ਉਹਨੇ ਕਰਤਾ, ਨਸ਼ਾ ਹੀ ਕਰਤਾ।
ਸੋ ਕੀ ਅਪੀਲ ਕਰੋਗੇ ਪੰਜਾਬੀਆਂ ਨੂੰ ਜਿਹੜੇ ਕਿ ਤੁਹਾਡੇ ਹਾਲਾਤ ਜਿਹੜੇ ਨੇ ਇਸ ਤਰ੍ਹਾਂ ਦੇ?
ਪੁੱਤ ਮੈਂ ਤਾਂ ਹੱਥ ਜੋੜ ਕੇ ਆਨਾ ਵੀ ਮੈਨੂੰ ਨਾ ਭੈਣ ਭਰਾਵਾਂ 'ਚ ਅਪੜਾ ਦੋ, ਉੱਥੇ ਮੇਰਾ ਕੋਈ ਪਾਣੀ ਪਿਆਊਗਾ, ਕੋਈ ਦਵਾ- ਦ- ਦਵਾਈ ਦਾਰੂ। ਹੁਣ ਸਾਡੇ ਕੋਲ ਇੱਥੇ ਨਾ ਕੋਈ ਡਾਕਟਰ ਆਵੇ, ਨਾ ਸਾਨੂੰ ਕੋਈ ਆ ਕੇ ਪੁੱਛੇ, ਤੇ ਇਸ ਤਰ੍ਹਾਂ ਅਸੀਂ ਪਏ ਰਹਿੰਦੇ ਫਿਰ ਚੁੱਪ ਕਰਕੇ ਜੀ।
ਰਿਸ਼ਤੇਦਾਰ ਵੀ ਨਹੀਂ ਪੁੱਛਦੇ ਆ ਕੇ?
ਰਿਸ਼ਤੇਦਾਰ ਵਿਚਾਰੇ ਕਿਹੜੇ ਜੇ, ਤੇ ਧੀਆਂ ਹੀ ਧੀਆਂ ਵਿਚਾਰੀਆਂ, ਰਿਸ਼ਤੇਦਾਰ ਤੇ ਹੋਰ ਕਿਹੜੇ ਆ, ਭੈਣਾਂ ਵਾ, ਉਹ ਵਿਚਾਰੀਆਂ ਕਿਤੇ ਆਉਂਦੀਆਂ ਜਾਂਦੀਆਂ, ਚਾਹੇ ਭਣੇਵੇਂ ਆਏ, ਉਹ ਘੜੀ ਦੀ ਘੜੀ ਆਏ, ਉਹਨਾਂ ਹਾਲ ਚਾਲ ਵੇਖ ਲਿਆ। ਹੋਰ ਸਾਡੇ ਰਿਸ਼ਤੇਦਾਰ ਕਿਹੜੇ ਪੁੱਤ ਆਉਣੇ ਤੇ ਸਾਰੇ ਤਾਂ ਆਪੋ ਆਪਣੇ ਥਾਈਂ ਕਬੀਲਦਾਰ ਆ।
ਹੁਣ ਮਦਦ ਲਈ ਅਪੀਲ ਕਰੋਗੇ?
ਕਰਾਂਗੇ ਪੁੱਤ, ਅਸੀਂ ਤਾਂ ਨੇ ਸਾਡੀ ਮਦਦ ਚ।